ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂੰ ਭਲਵਾਨ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀਆਂ ਤੁਹਾਨੂੰ ਦਿਖਾਉਣੀਆਂ ਤੇ ਸੂਈਆਂ ਸਵਾਈਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂੰ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਅਠਾਰਾਂ ਸਤਾਨਵੇਂ ਜ਼ੀਰੋ ਉਨੱਤੀ।
ਠੀਕ ਹੈ। ਤੇ ਅੱਜ ਤਿੰਨ ਤਿੰਨੇ ਸੂਈਆਂ ਸਵਾਈਆਂ ਫਿਰ?
ਸੋ ਹਾਂਜੀ, ਤਿੰਨੇ ਸੂਈਆਂ ਜੀ।
ਠੀਕ ਹੈ।
ਹਾਂਜੀ
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ ਤੁਸੀਂ ਆਪਾਂ ਕਰਨੀ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਵੀਰ ਜੀ, ਆਹ ਵੱਛੀ ਜੇ ਪਰਲੇ ਬੰਨੇ, ਕੋਈ ਪੰਦਰਾਂ ਦੀ ਲਾ ਲੇ, ਕੋਈ ਵੀਹਾਂ ਦੀ ਲਾ ਲੇ।
ਅੱਛਾ, ਮਗਰ ਵੱਛੀ ਚੰਗੀ ਆ, ਉਸ ਤਰ੍ਹਾਂ ਚੰਗੀ ਸਾਂਭੀ ਸੁੰਭੀ ਵੱਛੀ ਆ, ਟੀਕਾ ਵੀ ਕਿਸੇ ਵੀਰ ਨੇ ਚੰਗਾ ਭਰਾਇਆ ਵਾ ਇਹਨੇ।
ਹਾਂਜੀ
ਤੇ ਦੁੱਧ ਪੱਕਾ ਕਿੰਨਾ ਅੱਜ?
ਵੀਰ ਜੀ, ਬੱਚੇ ਦਾ ਪਾ ਕੇ ਇਹਦੇ ਥੱਲੇ ਹੋਊਗਾ ਜਿਹੜਾ ਠੰਡਾ ਕਰਕੇ ਨਾ, ਬੱਚੇ ਦਾ ਪਾ ਕੇ ਗਿਆਰਾਂ ਕਿਲੋ ਹੋਊਗਾ ਜੀ ਪੱਕਾ ਜੀ।
ਹਾਂਜੀ, ਹੈਗਾ ਪੱਕਾ ਦੁੱਧ ਗਿਆਰਾਂ?
ਮੇਰੇ ਘਰ ਆਣ ਕੇ ਚਾਰ ਟਾਈਮ ਚਵਾਈ ਕਰਕੇ ਖੜੇ ਕੋਈ ਵੀਰ।
ਅੱਛਾ, ਦੁੱਧ ਹੈਗਾ ਪੱਕਾ ਗਿਆਰਾਂ ਲੀਟਰ।
ਹਾਂਜੀ, ਦੁੱਧ ਹੈਗਾ ਜੀ ਵੀਰ ਜੀ, ਸਾਈ ਪਾ ਦੇ ਆਪਣੀ ਪੰਜ ਹਜ਼ਾਰ ਸਾਈ ਪਾ ਦੇ, ਜੇ ਇਹਦੇ ਦੁੱਧ ਹੋਊਗਾ ਗਿਆਰਾਂ ਕਿਲੋ ਲੈ ਜੇ, ਨਾ ਹੋਊਗਾ ਆਪਣੀ ਸਾਈ ਵਾਪਸ ਲੈ ਜੇ।
ਅੱਛਾ, ਸਾਈ ਵਾਪਸ ਲੈ ਜੇ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਤੇ ਆ ਥਾਣੇ ਦੇ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ ਚੰਗੇ ਗੈਪ ਤੇ ਥਾਣੇ ਆ ਜਿਹੜਾ। ਬਾਕੀ ਜਿਸ ਤਰ੍ਹਾਂ ਕਿ ਵੀਰ ਜੀ ਹੁਣ ਕਿਹਾ ਵੀ ਇੱਥੋਂ ਕੋ ਚੋ ਕੇ ਖੜੇ, ਕੋਈ ਸਾਈ ਪਾ ਦੇ ਤੇ ਦੋ ਟਾਈਮ ਚੋਲੇ ਤੇ ਆਪਣੀ ਚਵਾਈ ਕਰਕੇ ਖੜੋ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਕਾਫੀ ਸੰਘਣਾ ਹੁੰਦਾ ਜਿਹੜਾ, ਗਰਮੀ 'ਚ ਚੋਣ ਵਾਲੀਆਂ ਗਾਵਾਂ ਵਾ ਜਿਹੜੀਆਂ ਇਹ ਜਰਸੀਆਂ ਜਿਹੜੀਆਂ। ਚਲੋ ਆਜੋ, ਲੈ ਆਓ ਜੀ। ਫੈਟ ਕਾਫੀ ਚੰਗੀ ਆਉਂਦੀ ਜਿਹੜੀ ਇਹੋ ਜਿਹੀਆਂ ਗਾਵਾਂ ਦੀ। ਬਾਕੀ ਵੇਖਣ ਵਾਲੇ ਵੀਰ ਜ਼ਿਆਦਾ ਸੂਝਵਾਨ ਹੈ। ਤੇ ਵੀਰ ਜੀ ਫਿਰ ਕਿੰਨਾ ਮੁੱਲ ਰੱਖਣਾ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਹੈ,
ਜਾਂ ਛੋਟੇ ਛੋਟੇ ਮੁੱਲ ਕਰੀਏ ਹੁਣ ਫਿਰ।
ਮੁੱਲ ਤੇ ਕਰਨ ਨੂੰ ਭਾਵੇਂ ਇਹਦਾ ਤੇਤੀ ਕਰਾ ਲਓ, ਬੱਤੀ ਕਰਾ ਲਓ, ਤੀਹ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਤੀਹ ਹਜ਼ਾਰ।
ਹਾਂਜੀ, ਤੀਹ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਗਿਆਰਾਂ ਲੀਟਰ ਘਰੋਂ ਬਿਲਕੁਲ ਚਵਾ ਦੋਗੇ?
ਵੀਰ ਜੀ ਮੇਰੇ ਘਰ ਆਣ ਕੇ ਨਾ ਆਪਣੀ ਸਾਈ ਪਾ ਦੇ ਬੰਦਾ ਪੰਜ ਹਜ਼ਾਰ, ਮੇਰੇ ਘਰ ਚਾਰ ਡੰਗ ਚੋ ਕੇ ਖੜੇ, ਇੱਥੋਂ ਦੀ ਗਰੰਟੀ ਹੋਊ ਆਪਣੇ ਘਰ ਦੀ ਵੀਰ ਜੀ, ਗਿਆਰਾਂ ਕਿਲੋ ਦੀ ਬੱਚੇ ਦਾ ਪਾ ਕੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਆ ਤਾਜੀ ਸੂਈ ਜੇ?
ਇਹ ਕੱਲ੍ਹ ਦੀ ਵੀਰ ਜੀ ਸੂਪੀ ਜੇ, ਸਫ਼ਰ 'ਚ ਆਣ ਕੇ ਨਾ ਦੋ ਚਾਰ ਦਿਨ ਪਹਿਲਾਂ ਸੂਪੀ ਹੈ।
ਅੱਛਾ ਅੱਛਾ, ਆ ਕਈ ਵਾਰੀ ਸਫ਼ਰ 'ਚ
ਹਾਂਜੀ ਹਾਂਜੀ, ਹਾਂ ਸਫ਼ਰ 'ਚ ਆਉਣ ਕਰਕੇ ਨਾ ਪਹਿਲਾਂ ਸੂਪੀ ਦੋ ਚਾਰ ਦਿਨ।
ਠੀਕ ਹੈ। ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਮਗਰ ਵੱਛਾ ਜੇ ਇਹਦੇ।
ਮਗਰ ਇਹਦੇ ਬੱਚਾ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ ਵੀਰ ਜੀ ਚਲੋ ਜ਼ਿਆਦਾ ਨਹੀਂ ਕਹਿੰਦੇ, ਦਸ ਗਿਆਰਾਂ ਕਿਲੋ ਤੇ ਚਵਾਊਗੀ ਨਾ, ਦਸ ਤੇ ਨਾਰਮਲ ਚਲਵਾਊਗੀ ਨਾ, ਨਾਰਮਲ ਸੇਵਾ ਤੇ।
ਠੀਕ ਹੈ, ਠੀਕ ਹੈ। ਅਜੇ ਤਾਂ ਚਲੋ ਪਾਸ ਹੀ ਹੋਣੀ, ਧਾਰਾਂ ਤੇ ਹੀ ਜਾਣੀ ਹੁਣ ਅਜੇ ਤੇ ਧਾਰਾਂ ਤੇ ਹੀ ਜਾਣੀ ਹੈ, ਕਿਉਂਕਿ ਦੋ ਚਾਰ ਦਿਨ ਪਹਿਲਾਂ ਵੀ ਸੂਪੀ ਆ ਕੁਝ।
ਹਾਂਜੀ ਪਾਸ ਹੀ ਆ, ਧਾਰਾਂ ਹੀ ਹੋਣੀਆਂ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਕੁਛ ਕੁਛ ਭਲਾ ਵੀ ਜਿਹੜੀਆਂ ਪਈਆਂ ਵਾ ਉਹ ਲਈ ਸਕਦੇ ਜੀ।
ਇਹ ਲਾਰਿਆਂ ਲੂਰਿਆਂ ਕਰਕੇ ਨਾ ਗੱਡੀ ਤੇ ਸੂਪੀ ਪਹਿਲਾਂ, ਸਫ਼ਰ ਚ ਆਉਣ ਕਰਕੇ ਇਹ ਸੂਪੀ ਆ, ਨਹੀਂ ਤੇ ਉਸ ਤਰ੍ਹਾਂ ਹੀ ਲਾਏ ਨੇ ਇਹਨੇ ਚਾਰ ਪੰਜ ਦਿਨ ਇਹ।
ਠੀਕ, ਅਕਸਰ ਕਈ ਵਾਰੀ ਅਜੇ ਤੇਰਾ ਦਿਨ ਹੀ ਨੇ ਖੜਨੇ ਸੀ।
ਹਾਂਜੀ ਹਾਂਜੀ।
ਕਈ ਵਾਰੀ ਅਕਸਰ ਸੂ ਪੈਂਦੇ ਆ ਪਸ਼ੂ ਥੋੜ੍ਹੇ ਕੁ ਦਿਨ ਪਹਿਲਾਂ ਸਫ਼ਰ ਸੁਫਰ 'ਚ।
ਢਿੱਲੀ ਕਰ।
ਬਾਹਰ ਨੂੰ ਘੱਟ ਜਾਂਦੀ ਆ, ਬੱਚਾ ਜਿਹੜਾ ਇਹਦਾ ਅੰਦਰ ਆ। ਆ ਜਾ ਲੈ ਆ ਵੀਰ ਜੀ। ਅੰਦਰ ਨੂੰ ਚਾਲ ਇਹਦੀ ਥੋੜੀ ਤੇਜ਼ ਆ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਕਰਾਉਣ ਲਈ ਵੀਰ ਜੀ ਭਾਵੇਂ ਤੀਹ ਕਰਾ ਲਓ, ਅਠਾਈ ਕਰਾ ਲਓ, ਛੱਬੀ ਹਜ਼ਾਰ ਦੀ ਦੇਵਾਂਗੇ ਜੀ।
ਹਾਂਜੀ। ਅੱਛਾ, ਛੱਬੀ ਹਜ਼ਾਰ ਦੀ ਦੇ ਦੋਗੇ।
ਛੱਬੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਚਲੋ ਛੋਟ ਛਾਟ ਮੌਕੇ ਤੇ ਥੋੜੀ ਬਾਤ ਕਰ ਦਿਓ, ਕੋ ਫੋਨ ਲਾਵੇ ਇੱਕ ਵਾਰੀ ਹਨਾ ਬਸ।
ਕਰ ਦਾਂਗੇ ਮੌਕੇ ਤੇ ਵੀਰ ਕੋਈ ਭਰਾ ਕੋਈ ਆਵੇ, ਕੋਈ ਲਾਵੇ ਫੋਨ ਕਰਾਂਗੇ, ਮਾਨਤਾਨ ਕਰਾਂਗੇ।
ਠੀਕ ਆ। ਤੇ ਹੁਣ ਇੱਕ ਹੋਰ ਸੂਈ ਸਵਾਈ ਆ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਆ, ਆਪਾਂ ਦੇਖ ਸਕਦੇ ਹਾਂ। ਮਿਲਕ ਵੇਨ ਵੀ ਚੰਗੀ ਲੱਗੀ ਹੈਗੀ। ਇਹ ਵੀ ਜਰਸੀ ਕ੍ਰੋਸ 'ਚ ਹੀ ਆ। ਨਿੱਕੇ ਨਿੱਕੇ ਸਿੰਗ ਜਿਹੜੇ ਇਹਦੇ ਹੈਗੇ ਆ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆਹ ਵੇਖ ਲਓ ਵੀਰ ਜੀ, ਬੱਚਾ ਕੋਈ ਪੰਜਾਂ ਛੇਆਂ ਦਿਨਾਂ ਦਾ ਜੀ।
ਠੀਕ ਆ।
ਹਾਂਜੀ ਹਾਂਜੀ
ਤੇ ਇਹਦੇ ਕੋਲ ਦੁੱਧ ਕਿੰਨਾ ਪੱਕਾ ਤਿਆਰ ਮੌਕੇ ਤੇ?
ਵੀਰ ਜੀ, ਬੱਚੇ ਦਾ ਪਾ ਕੇ ਇਹਦੇ ਥੱਲੇ ਠੰਡਾ ਕਰਕੇ ਚੌਦਾਂ ਕਿਲੋ ਹੋਊਗਾ, ਦਿਖਾਵਾ ਵੱਧ ਹੋਊਗਾ, ਚੌਦਾਂ ਕਿਲੋ ਬੱਚੇ ਦਾ ਪਾ ਕੇ ਹੋਊਗਾ ਪੱਕਾ ਜੀ।
ਹਾਂਜੀ। ਅੱਛਾ, ਪੱਕਾ ਦੁੱਧ ਜਿਹੜਾ ਹੈਗਾ
ਮੇਰੇ ਘਰ ਆਣ ਕੇ ਚਾਰ ਟਾਈਮ ਚਵਾਈ ਕਰਕੇ ਖੜੇ ਜੀ।
ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ ਹਨਾ?
ਮੇਰੇ ਘਰੋਂ ਆਣ ਕੇ ਤਸੱਲੀ ਕਰਕੇ, ਇੱਥੇ ਰਹਿਣ ਬਹਿਣ ਦਾ ਵੀ ਹੈਗਾ, ਕੋਈ ਆਵੇ ਮੇਰਾ ਵੀਰ ਦੂਰੋਂ ਆਉਣਾ, ਜੇ ਕਿਸੇ ਨੇ ਵੀਡੀਓ ਕਾਲ ਤੇ ਵੀ ਚਵਾਉਣੀ ਆ ਤਾਂ ਵੀ ਸਾਈ ਪਾ ਦੇ ਪੰਜ ਹਜ਼ਾਰ ਰੁਪਈਆ, ਅਸੀਂ ਚਾਰ ਡੰਗ ਚਵਾ ਕੇ ਫਿਰ ਘਲਾਵਾਂਗੇ।
ਠੀਕ ਠੀਕ। ਅੱਛਾ ਅੱਛਾ, ਤਾਂ ਠੀਕ ਆ।
ਹਾਂਜੀ ਹਾਂਜੀ
ਤੇ ਵਧੂਗੀ ਅਜੇ ਦੁੱਧ ਹੋਰ?
ਵਧੂਗੀ ਵਧੂਗੀ ਵੀਰ ਜੀ।
ਠੀਕ ਆ, ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ
ਬਾਕੀ ਇਹ ਹੈ ਕਿ ਉਸ ਤਰ੍ਹਾਂ ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ ਕੱਦ ਕਾਠ ਇਹਦਾ ਠੀਕ ਆ, ਤੇ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਆ ਜਾ ਲੈ ਆਓ ਜੀ।
ਬਾਕੀ ਠੰਡੀ ਠੰਡੀ ਵੀਰ ਜੀ ਬੜੀ ਹੈ, ਇਹ ਨਹੀਂ ਵੀ ਕੋਈ ਭੁੜਕਣ ਵਾਲੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚਲੋ।
ਠੀਕ ਆ। ਇਹ ਹੈ ਕਿ ਗਰਮੀਆਂ 'ਚ ਚੋਣ ਵਾਲੀਆਂ ਗਾਵਾਂ ਵਾ ਜਿਹੜੀਆਂ ਸਾਰਾ ਗਰਮੀਆਂ ਕੱਢਣਗੀਆਂ।
ਆਹ ਗਰਮੀਆਂ ਤੇ ਚੋਣ ਵਾਲੀਆਂ ਜੀ, ਆਹ ਸਾਰੀ ਗਰਮੀ ਚੋ ਕੇ ਫੇਰ ਗੜੀ ਸਿਆਲ 'ਚ ਵੀ ਦੁੱਧ ਦੇਣਗੀਆਂ ਕਰਮਾਂ ਵਾਲੀਆਂ।
ਤੇ ਮੁੱਲ ਇਹਦਾ ਫਿਰ
ਮੁੱਲ ਜਾਇਜ਼ ਹੀ ਵੀਰ ਜੀ, ਇਹਦਾ ਮੁੱਲ ਭਾਵੇਂ ਸੈਂਤੀ ਅਠੱਤੀ ਕਰਾ ਲਓ, ਪੈਂਤੀ ਦੀ ਦੇ ਦਾਂਗੇ, ਦੇ ਦਾਂਗੇ ਪੈਂਤੀ।
ਪੈਂਤੀ ਹਜ਼ਾਰ ਦੀ ਦੇ ਦੋਗੇ। ਬਾਕੀ ਛੋਟ ਛਾਟ ਵਿੱਚ ਮੌਕੇ ਤੇ ਕਰਦੇ ਫੋਨ ਲਾਵੇ ਇੱਕ ਵਾਰੀ ਹਨਾ, ਜਿਹੜੇ ਕਿ ਪਸੰਦ ਹੁੰਦੀ ਆ।
ਛੋੜ ਕਰਾਂਗੇ, ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਊ ਕਰਾਂਗੇ। ਹਾਂਜੀ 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 ਠੀਕ ਹੈ ਵੀਰ ਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ?
ਜਿਹੜੇ ਸੂਈਆਂ ਤਿੰਨੇ ਹੀ ਇੱਥੇ ਆਣ ਕੇ ਆਪਣੀ ਚਵਾਈ ਕਰਕੇ ਖੜਨ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ ਸਾਨੂੰ ਸਾਈ ਪਾ ਦੇ ਪੰਜ ਹਜ਼ਾਰ ਰੁਪਈਆ, ਅਸੀਂ ਚਾਰ ਡੰਗ ਚਵਾ ਕੇ ਲੀਟਰ ਮਰਾ ਕੇ ਫੇਰ ਘਲਾਵਾਂਗੇ ਉਹਦੇ ਘਰ।
ਹਾਂਜੀ ਹਾਂਜੀ। ਅੱਛਾ, ਫਿਰ ਘਲਾ ਦੋਗੇ।
ਹਾਂਜੀ ਹਾਂਜੀ ਇੱਥੇ ਸਾਡੇ ਘਰ ਤਸੱਲੀ ਕਰਕੇ ਖੜਨ ਜੀ।
ਮਤਲਬ ਕਹਿਣ ਦਾ ਮਤਲਬ ਇਹ ਆ ਕਿ ਇੱਥੋਂ ਪੂਰੀ ਤੁਸੀਂ ਆਪਣੀ ਤਸੱਲੀ ਕਰਾਓਗੇ। ਠੀਕ ਹੈ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਕਿਹਾ ਹੈ, ਆਪਣੀ ਸਮਝਣਾ ਇੱਥੋਂ ਵੇਖ ਚੱਕ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।